ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਭਾਜਪਾ ਦੇ ਵੱਲੋਂ ਬਾਰ-ਬਾਰ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਉਸ ਨੂੰ ਦੇਖਦੇ ਹੋਏ ਸਰਕਾਰ ਦਾ ਕੰਮ ਤਾਂ ਚਲਾਉਣਾ ਹੀ ਸੀ, ਇਸ ਦੇ ਲਈ ਕੇਜਰੀਵਾਲ ਨੇ ਅਸਤੀਫਾ ਦੇਣਾ ਬਿਹਤਰ ਸਮਝ ਲਿਆ। ਤਾਂ ਝੋਨੇ ਦੀ ਪਰਾਲੀ ਦੇ ਮੁੱਦੇ ਨੂੰ ਲੈ ਕੇ ਗੁਰਮੀਤ ਸਿੰਘ ਖੁੱਡੀਆਂ ਨਾਲ ਕਹਿਣਾ ਹੈ ਕਿ ਹਰ ਸਾਲ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਤਾਂ ਅਸੀਂ ਪਿਛਲੇ ਸਾਲ 3 ਲੱਖ ਦੇ ਕਰੀਬ ਮਸ਼ੀਨਰੀ ਕਿਸਾਨਾਂ ਨੂੰ ਦਿੱਤੀ ਸੀ ਤੇ ਇਸ ਵਾਰ 5 ਕਰੋੜ ਰੁਪਏ ਦੀ ਮਸ਼ੀਨਰੀ ਕਿਸਾਨਾਂ ਨੂੰ ਦੇ ਰਹੇ ਹਾਂ। ਇਸ ਕਰਕੇ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਲੋਕਾਂ ਨੂੰ ਝੋਨੇ ਦੀ ਪਰਾਲੀ ਦੇ ਧੂਏ ਤੋਂ ਨਿਜਾਤ ਮਿਲੇਗੀ।
ਖੁੱਡੀਆਂ ਸਾਹਿਬ, ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਲੱਗਦਾ ਉਹਨੂੰ ਮੁੜ ਵਿਸ਼ਵਾਸ ਕੀਤੀ ਜਾਊ ਜਨਤਾ?
ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ, ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ, ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਾਇਆ ਸੀ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ।
ਹੋ ਜਾਣਗੇ ਜੀ, ਜਦੋਂ ਜ਼ੋਰ ਲਾ।